ਗਿੱਦੜਬਾਹਾ ਦੇ ਵਿੱਚ 20 ਪਿੰਡਾਂ ਦੇ ਵਿੱਚ 15 ਦਸੰਬਰ ਨੂੰ ਪੰਚਾਇਤੀ ਚੋਣਾਂ ਹੋਣੀਆਂ ਨੇ। ਪੰਜਾਬ ਚੋਣ ਕਮਿਸ਼ਨਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਸ਼ਿਕਾਇਤਾਂ ਮਿਲਣ ਮਗਰੋਂ ਇਲੈਕਸ਼ਨ ਕਮਿਸ਼ਨ ਨੇ 20 ਪਿੰਡਾਂ ਦੀਆਂ ਸਰਪੰਚੀ ਚੋਣਾਂ ਨੂੰ ਰੱਦ ਕਰ ਦਿੱਤਾ ਸੀ। ਸ਼੍ਰੋਮਣੀ ਅਕਾਲੀ ਦਲ ਨੇ ਧਾਂਦਲੀ ਦੇ ਇਲਜ਼ਾਮ ਲਗਾਏ ਸੀ। 15 ਅਕਤੂਬਰ ਨੂੰ ਚੋਣਾਂ ਸੀ, ਤਾਂ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣੀਆਂ ਸਨ। ਤਾਂ ਫਿਲਹਾਲ ਇਸ ਬਾਬਤ ਨੋਟੀਫਿਕੇਸ਼ਨ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਧਾਂਦਲੀ ਦੇ ਇਲਜ਼ਾਮ ਲਗਾਏ ਗਏ ਸਨ। ਤਾਂ 20 ਪਿੰਡਾਂ ਦੇ ਵਿੱਚ ਮੁੜ ਤੋਂ ਪੰਚਾਇਤੀ ਚੋਣ ਹੋਏਗੀ। ਹਾਲਾਂਕਿ ਪਹਿਲਾਂ 15 ਅਕਤੂਬਰ ਨੂੰ ਇਹ ਪੰਚਾਇਤੀ ਚੋਣਾਂ ਹੋਣੀਆਂ ਸਨ। ਗਿੱਦੜਬਾਹਾ ਦੇ 20 ਪਿੰਡਾਂ 'ਚ 15 ਦਸੰਬਰ ਨੂੰ ਪੰਚਾਇਤੀ ਚੋਣਾਂ ਹੋਣੀਆਂ ਨੇ। ਤਾਂ 20 ਪਿੰਡਾਂ 'ਚ 15 ਦਸੰਬਰ ਨੂੰ ਪੰਚਾਇਤੀ ਚੋਣਾਂ ਮੁੜ ਤੋਂ ਹੋਣਗੀਆਂ। ਪੰਜਾਬ ਚੋਣ ਕਮਿਸ਼ਨਰ ਨੇ ਨੋਟੀਫਿਕੇਸ਼ਨ ਇਸ ਬਾਬਤ ਜਾਰੀ ਕਰ ਦਿੱਤਾ ਹੈ। ਸ਼ਿਕਾਇਤਾਂ ਮਿਲਣ ਮਗਰੋਂ ਇਲੈਕਸ਼ਨ ਕਮਿਸ਼ਨ ਨੇ 20 ਪਿੰਡਾਂ ਦੀਆਂ ਸਰਪੰਚੀ ਚੋਣਾਂ ਰੱਦ ਕਰ ਦਿੱਤੀਆਂ ਸਨ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਧਾਂਦਲੀ ਦੇ ਇਲਜ਼ਾਮ ਲਗਾਏ ਗਏ ਸਨ। ਸੱਤਾ ਧਿਰ ਦੇ ਉੱਤੇ ਦੁਰਵਰਤੋਂ ਦੀ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਸਨ। ਤਾਂ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣੀਆਂ ਸਨ। ਤਾਂ ਫਿਲਹਾਲ ਗਿੱਦੜਬਾਹਾ 'ਚ 20 ਪਿੰਡਾਂ 'ਚ 15 ਦਸੰਬਰ ਨੂੰ ਪੰਚਾਇਤੀ ਚੋਣਾਂ ਹੋਣਗੀਆਂ। ਤਾਂ ਇਸ ਬਾਬਤ ਪੰਜਾਬ ਚੋਣ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਬੂਟਾ ਸਿੰਘ ਜੁੜੇ ਨੇ। ਤਾਂ ਬੂਟਾ ਸਿੰਘ ਜੀ, ਗਿੱਦੜਬਾਹਾ ਦੇ 20 ਪਿੰਡ 15 ਦਸੰਬਰ ਨੂੰ ਚੋਣਾਂ ਹੋਣੀਆਂ ਨੇ, ਤਾਂ ਕੀ ਕੁਝ ਪ੍ਰੋਸੈਸ ਰਹੇਗਾ, ਕਿਹੜੇ-ਕਿਹੜੇ ਪਿੰਡ ਨੇ ਜਿੱਥੇ ਦੁਬਾਰਾ ਚੋਣਾਂ ਹੋਣਗੀਆਂ?
ਜੀ, ਦੱਸ ਦਈਏ ਕਿ ਗਿੱਦੜਬਾਹਾ ਦੇ 20 ਪਿੰਡ ਨੇ ਜਿੱਥੇ ਪੰਚ ਤੇ ਪੰਚਾਇਤ ਜੋ ਸਰਪੰਚਾਂ ਦੀਆਂ ਚੋਣਾਂ ਹੋਣੀਆਂ ਨੇ। ਦੱਸ ਦਈਏ ਕਿ ਇਹਨਾਂ 20 ਪਿੰਡਾਂ ਦੇ ਵਿੱਚ ਪੰਚਾਂ ਦੀਆਂ ਚੋਣਾਂ ਹੋਣੀਆਂ ਨੇ, ਤਾਂ ਇੱਕ ਪਿੰਡ ਹੈਗਾ ਦੌਲਾ, ਜਿਹਦੇ ਵਿੱਚ ਸਰਪੰਚੀ ਤੇ ਪੰਚ ਦੀਆਂ ਦੋਨਾਂ ਚੋਣਾਂ ਹੋਣੀਆਂ ਨੇ। ਤਾਂ ਦੱਸ ਦਈਏ ਕਿ ਇਹ 20 ਪਿੰਡ ਉਹੀ ਨੇ ਜਿਨ੍ਹਾਂ ਦਾ ਗੜਬੜੀ ਦੇ ਦੋਸ਼ ਲੱਗੇ ਸਨ।
ਜੀ, ਪਰ ਜਿਸ ਤਰੀਕੇ ਦੇ ਨਾਲ ਇਲਜ਼ਾਮ ਜਿਹੜੇ ਨੇ ਬੂਟਾ ਜੀ ਲੱਗੇ, ਕਿਉਂਕਿ ਸੱਤਾ ਧਿਰ ਦੇ ਉੱਤੇ ਇਹ ਵੀ ਇਲਜ਼ਾਮ ਲੱਗੇ ਕਿ ਰਸੂਖ ਦੀ ਦੁਰਵਰਤੋਂ ਕੀਤੀ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ, ਤਾਂ ਫਿਲਹਾਲ ਇਸ ਬਾਬਤ ਕੀ ਪ੍ਰਤੀਕਰਮ ਆਏ ਨੇ ਵਿਰੋਧੀ ਪਾਰਟੀਆਂ ਦੇ? ਤੇ ਦੂਜੇ ਪਾਸੇ ਕਿਉਂਕਿ 20 ਪਿੰਡ ਨੇ, ਬਹੁਤ ਸਾਰੇ ਪਿੰਡਾਂ ਦੇ ਵਿੱਚ ਪੰਚਾਇਤਾਂ ਜਿਹੜੀਆਂ ਨੇ ਜਾਂ ਪੁਰਾਣੀਆਂ ਪੰਚਾਇਤਾਂ ਜਾਂ ਪਿੰਡ ਵਾਸੀਆਂ ਦੇ ਵੱਲੋਂ ਵੀ ਇਲਜ਼ਾਮ ਲਗਾਏ ਗਏ ਕਿ ਉਹਨਾਂ ਦੇ ਵੱਲੋਂ ਜਿਹੜੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸਨ, ਕਈਆਂ ਦੇ ਕਾਗਜ਼ ਰੱਦ ਕਰ ਦਿੱਤੇ ਗਏ, ਕਈਆਂ ਨੂੰ ਰਸੀਦਾਂ ਨਹੀਂ ਮਿਲੀਆਂ, ਕਿ ਇਸ ਤਰੀਕੇ ਦਾ ਵੀ ਪੂਰਾ ਘਟਨਾਕ੍ਰਮ ਵੇਖਣ ਨੂੰ ਮਿਲਿਆ?
ਜੀ ਅਮਨ, ਦੱਸ ਦਈਏ ਕਿ ਜਿਹੜੇ ਇਹ 20 ਪਿੰਡ ਸਨ, ਉਦੋਂ ਇਹਨਾਂ ਦੇ ਗੜਬੜੀ ਦੇ ਜਿਹੜੇ ਦੋਸ਼ ਲੱਗੇ ਸਨ, ਜਿਨ੍ਹਾਂ ਦੇ ਵਿੱਚ ਇਹ ਸਾਹਮਣੇ ਆਇਆ ਸੀ ਕਿ ਜੋ ਵਿਦਰੋਹ ਵਾਲੇ ਫਾਰਮ ਨੇ ਉਹਨਾਂ ਤੇ ਜਿਹੜੇ ਸਾਈਨ ਨੇ ਉਹ ਮੈਚ ਨਹੀਂ ਕਰ ਰਹੇ, ਤਾਂ ਉਹਨਾਂ ਸਾਈਨਾਂ ਤੇ ਜਿਹੜੇ ਦਸਤਖਤ ਨੇ ਉਹ ਕਰਾਏ ਗਏ ਸੀ, ਇਹ ਦੋਸ਼ ਲੱਗੇ ਸਨ। ਤਾਂ ਉਸ ਤੋਂ ਬਾਅਦ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਹਾਈ ਕੋਰਟ ਦੇ ਵਿੱਚ ਰਿਟਾਂ ਵੀ ਪਾਈਆਂ ਗਈਆਂ ਸਨ, ਉਹਨਾਂ ਦੇ ਵੱਲੋਂ ਧਰਨੇ ਵੀ ਲਗਾਏ ਗਏ ਸਨ। ਤਾਂ ਉਸ ਤੋਂ ਬਾਅਦ ਜਦੋਂ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਪਹੁੰਚਦਾ ਹੈ ਤਾਂ ਉਸ ਤੋਂ ਬਾਅਦ ਜੋ ਪੰਜਾਬ ਸਰਕਾਰ ਨੂੰ ਜੋ ਜਵਾਬ ਦਾਇਰ ਕਰਨ ਦੇ ਲਈ ਕਿਹਾ ਜਾਂਦਾ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਕੋਈ ਵੀ ਇਸ ਦੇ ਵਿੱਚ ਕਿਸੇ ਨਾਲ ਵੀ ਧੋਖਾ ਨਹੀਂ ਹੋਇਆਗਾ, ਕੋਈ ਵੀ ਗੜਬੜੀ ਆ ਜਿਹੜੀ ਨਹੀਂ ਹੋਈ। ਜਿਸ ਤੋਂ ਬਾਅਦ ਜਿਹੜੇ ਇਹ 20 ਪਿੰਡ ਸਨ, ਇਹਨਾਂ ਦੇ ਵਿੱਚ ਕੁਝ ਤਾਂ ਜਿਹੜੇ ਸਰਪੰਚ ਸਨ ਉਹ ਚੁਣੇ ਗਏ ਸਨ, ਤਾਂ ਕੁਝ ਜੋ ਸਰਪੰਚਾਂ ਦੇ ਖਿਲਾਫ ਵਿਰੋਧੀ ਖੜੇ ਹੋਏ ਸਨ ਉਹਨਾਂ ਦੇ ਵੱਲੋਂ ਫਾਰਮ ਨੇ ਜੋ ਉਹ ਵਾਪਸ ਨੋਮੀਨੇਸ਼ਨ ਵਾਪਸ ਲੈ ਲਿੱਤੀ ਗਈ ਸੀਗੀ। ਤਾਂ ਜਿਸ ਤੋਂ ਬਾਅਦ ਇਹ ਸਰਪੰਚੀ ਦੇ ਜਿਹੜੇ ਇਲੈਕਸ਼ਨ ਸਨ ਪੂਰੇ ਹੋ ਗਏ ਸਨ। ਤਾਂ ਉਹ ਜੋ ਪੰਚਾਂ ਦੀਆਂ ਚੋਣਾਂ, ਪੰਚਾਇਤੀ ਚੋਣਾਂ ਸਨ, ਉਹ ਰਹਿ ਗਏ ਸਨ। ਤਾਂ ਪੰਚਾਂ ਦੀਆਂ ਜਿਹੜੀਆਂ ਚੋਣਾਂ ਨੇ ਹੁਣ ਉਹ 15 ਦਸੰਬਰ ਨੂੰ ਕਰਾਈਆਂ ਜਾਣਗੀਆਂ। ਤਾਂ ਇਹਨਾਂ ਦੇ ਵਿੱਚ ਇੱਕ ਜੋ ਪਿੰਡ ਹੈਗਾ ਦੌਲਾ, ਉਸ ਦੇ ਵਿੱਚ ਜੋ ਸਰਪੰਚੀ ਅਤੇ ਪੰਚਾਇਤੀ ਦੋਨੋਂ ਹੀ ਚੋਣਾਂ ਹੋਣੀਆਂ ਨੇ।
ਜੀ
ਤਾਂ ਹੁਣ 15 ਦਸੰਬਰ ਦੀ ਜਿਹੜੀ ਡੇਟ ਆ ਉਹ ਦੱਸ ਦਿੱਤੀ ਗਈ ਹੈ। ਤਾਂ ਫਿਲਹਾਲ ਦੱਸ ਦਈਏ ਕਿ ਹਜੇ ਕੋਈ ਵੀ ਪਿੰਡਾਂ ਦੇ ਵਿੱਚੋਂ
ਪੂਰਾ ਪ੍ਰੋਸੈਸ ਕੀ ਹੈ ਬੂਟਾ ਜੀ? ਕਦੋਂ ਨੋਮੀਨੇਸ਼ਨ ਫਾਈਲ ਕਰਨੇ ਹੈ, ਕਦੋਂ ਨੋਮੀਨੇਸ਼ਨ ਵਾਪਸ ਲੈਣ ਦੀ ਆਖਰੀ ਤਰੀਕ ਹੈ, ਇਹ ਪੂਰੇ ਵੇਰਵੇ ਦਰਸ਼ਕਾਂ ਦੇ ਨਾਲ ਸਾਂਝੇ ਕਰੋ।
ਜੀ ਅਮਨ ਜੀ, ਹਜੇ ਫਿਲਹਾਲ ਡੀਸੀ ਦੇ ਵੱਲੋਂ ਹਜੇ ਇਹ ਕੋਈ ਲੈਟਰ ਜਾਰੀ ਨਹੀਂ ਕੀਤੀ ਗਈ। ਜਦ ਵੀ ਇਹ ਜਾਰੀ ਕੀਤੀ ਜਾਂਦੀ ਹੈ ਤੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇਗੀ।
ਬੂਟਾ ਜੀ, ਇੱਕ ਚੀਜ਼ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਕਈ ਪਿੰਡਾਂ ਦੇ ਵਿੱਚ ਪੰਚਾਇਤਾਂ ਜਿਹੜੀਆਂ ਜਾਂ ਸਰਪੰਚ ਜਿਹੜੇ ਨੇ ਉਹ ਚੁਣ ਲਏ ਗਏ, ਜਿੱਤ ਵੀ ਗਏ, ਤਾਂ ਉੱਥੇ ਦੁਬਾਰਾ ਚੋਣਾਂ ਹੋਣ ਦੀ ਵਜ੍ਹਾ ਕੀ ਦੱਸੀ ਜਾ ਰਹੀ ਹੈ? ਕਿ ਪਿੰਡ ਵਾਲਿਆਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ?
ਅਮਨ ਜੀ, ਉੱਥੇ ਦੱਸ ਦਈਏ ਕਿ ਜਿਹੜੇ ਇਹੀ 20 ਪਿੰਡ ਸਨ ਨਾ, ਉਹਨਾਂ ਦੇ ਵਿੱਚ ਜੋ ਸਰਪੰਚ ਸਨ ਨਾ, ਉਹ ਜਦ ਸਰਪੰਚਾਂ ਦੇ ਵੱਲੋਂ ਕੁਝ ਜਿਹੜੇ ਵਿਰੋਧੀ ਧਿਰ ਸੀਗੀ ਉਹਨਾਂ ਦੇ ਵੱਲੋਂ ਨੋਮੀਨੇਸ਼ਨ ਵਾਪਸ ਲੈ ਲਿੱਤੀ ਗਈ ਸੀਗੀ, ਔਰ ਕਈਆਂ ਦੇ ਵਿੱਚ ਜੋ ਪਿੰਡ ਵਾਲਿਆਂ ਦੇ ਵੱਲੋਂ ਜੋ ਨਿਯੁਕਤੀ ਪੱਤਰ ਦੇ ਦਿੱਤੇ ਗਏ ਸੀ ਤੇ ਉਹ ਸਰਪੰਚ ਸੀ ਜਿਹੜੇ ਉਹ ਚੁਣ ਲਿੱਤੇ ਗਏ ਸੀਗੇ, ਤਾਂ ਪੰਚਾਂ ਦੀ ਚੋਣ ਨਹੀਂ ਹੋਈ ਸੀ। ਤਾਂ ਉਹ ਪੰਚਾਂ ਦੀ ਚੋਣ ਆ ਜਿਹੜੀ ਉਹ 20 ਪਿੰਡਾਂ ਦੇ ਵਿੱਚ ਹੋ ਰਹੀ ਹੈ।
ਠੀਕ ਹੈ ਬੂਟਾ ਜੀ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਗਿੱਦੜਬਾਹਾ ਦੇ 20 ਪਿੰਡਾਂ ਦੇ ਵਿੱਚ ਮੁੜ ਤੋਂ ਪੰਚਾਇਤ ਚੋਣਾਂ ਜਿਹੜੀਆਂ ਹੋਣਗੀਆਂ, ਤਾਂ ਇਸ ਬਾਬਤ ਨੋਟੀਫਿਕੇਸ਼ਨ ਜਿਹੜਾ ਹੈ ਉਹ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ।